ਕੁਇਲੇ ਮੈਚ ਦੇ ਤਾਂ ਠੀਕ ਹੈ ਆ ਬੰਦਾ ਕਹਿੰਦਾ ਆ ਇਸੇ ਹੀ ਗੱਲ ਨੂੰ ਬੈਂਦੀ ਯਾਰ ਉਹ ਕਿਆ ਗਿਆ ਸੀ ਮੰਨ ਰਿਹਾ ਪਹਿਲੇ ਅੱਜ ਗਿਆ ਗਿਆ ਸੰਵਾਦ ਕਰਾ ਹੋ ਰਹੀ ਯਾਰ ਪਰ ਦੇਖੋ ਸਾਨੂੰ ਕੀ ਹਾਲ ਹੋਇਆ ਇੱਕ ਮਿੰਟ ਸਾਨੂੰ ਕੋਈ ਨਹੀਂ ਕਰਦਾ ਸਾਨੂੰ ਕਿਹਾ ਗਿਆ ਕੈਂਡੀਟ ਦੇ ਘਰ ਹੋਣ ਜਾਣਾ ਅਸੀਂ ਨਹੀਂ ਜਾ ਰਹੇ ਪਾਰਟੀ ਦਫਤਰ ਮੁੰਨੇ ਨਹੀਂ ਜਾ ਨਹੀਂ ਜਾ ਰਹੇ ਅਸੀਂ ਬੋਡੀ ਚੌਕ ਦਾ ਕਰਿਆ ਸਰ ਕਰੇ ਕਹਿੰਦੇ ਠੀਕ ਹੈ ਆਪਣਾ ਕਿੱਥੇ ਘਰੇ ਸਰ ਬੋਡੀ ਚੌਕ ਦਾ ਕਰ ਲਓ ਸਰ ਉਹਨਾਂ ਨੂੰ ਉਦੋਂ ਹੀ ਮਨਾ ਕਰ ਦਿੱਤਾ ਗਿਆ ਸਰ ਜੀ ਪਹਿਲੀ ਵਾਰ ਚ ਮਾਨ ਸਰ ਨਹੀਂ ਪਰ ਮੈਂ ਸਰ ਅਸੀਂ ਸਾਡਾ ਟੈਂਟ ਧੱਕੇ ਨਾ ਪਟਿਆ ਗਿਆ ਸਰ ਅਸੀਂ ਉਹ ਵਿਰੋਧ ਅਰਜ਼ੀ ਕਰਾ ਦੇ ਤੇ ਕੋਈ ਫਿਕਰ ਨਾ ਕਰੋ ਤੁਸੀਂ ਆਪਣੀ ਕਾਰਵਾਈ ਕਰੋ ਸਾਨੂੰ ਮਨਜ਼ੂਰ ਹੈ ਸਰ ਕੋਈ ਦਿੱਕਤ ਨਹੀਂ ਸਰ ਇਹ ਬਹੁਤ ਐਪਲਾਈ ਜੀ ਕਰਦੇ ਸਰ ਸਾਡੇ ਕੋਲ ਨਹੀਂ ਸਰ ਇੱਕ ਐਪਲਾਈ ਦਾ ਦੂਜੇ ਐਪਲਾਈ ਨਾਲ ਕੋਈ ਰੋਲਾ ਨਹੀਂ ਸਰ ਸਾਡੀ ਵਿਰੋਧ ਪੰਜਾਬ ਸਰਕਾਰ ਹੈ ਅਸੀਂ ਬੋੜੀ ਚੁੱਕ ਜਾਵਾਂਗੇ ਸਰ ਸਾਨੂੰ ਰੈਸਟ ਕੀਤਾ ਜਾਵੇ ਅਸੀਂ ਥੋੜੀ ਜੌਂਰ ਗੱਲ ਸੁਣੋ ਅੱਧੀ ਗੱਲ ਆ ਅੱਧੀ ਹੋਰ ਗੱਲ ਉਹ ਵੀ ਨਹੀਂ ਲਾਉਣਾ ਸਾਨੂੰ 15 ਮਿੰਟ ਲਾਉਣੇ ਆ ਅਸੀਂ ਤੁਹਾਡੇ ਉੱਪਰ ਇਨਸਾਨ ਇਨਸਾਨ 15 ਮਿੰਟ ਦੇ ਵਿੱਚ ਪਤਾ ਨਹੀਂ ਕਿਹੜਾ ਹੋ ਜਾਣਾ ਹੈ ਦੇਖ ਲਓ ਅਸੀਂ ਜਾ ਮਿਲ ਅਸੀਂ ਕੋਈ ਚੌਂਕ ਨਹੀਂ ਗਏ ਅਸੀਂ ਚੌਂਕੀ ਤੋਂ ਲੋਕਾਂ ਦੇ ਪੁੱਛਣਾ ਬੁੱਕ ਸਰ ਵੇਸਾ ਅંદર ਲੈ ਜਾਓ ਉਹਨੇ ਨਾਲ ਹੀ ਗਾੜਾ ਜੇਲ੍ਹ ਚ ਲੈ ਜਾਓ ਸਰ ਤੁਸੀਂ ਸਾਨੂੰ ਜੇਲ੍ਹ ਚ ਪੰਜਾ ਅਸਰ ਮਰਦਾਬਾਦ ਮਰਦਾ اے تے نہیں کرے گی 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 نہیں کرے सुताब <laughs>